ਬੈਲਟਾਂ ਆ ਗਿਆ ਇਹ।
ਠੀਕ ਹੈ।
ਬੈਲਟਾਂ ਦੀ ਜ਼ਿਆਦਾਤਰ ਤੈਨੂੰ ਮੈਂ ਜਿਵੇਂ ਸਟਾਰਟਿੰਗ 'ਚ ਆਖਿਆ ਸੀਗਾ ਵੀ ਠੀਕ ਹੈ, ਡਰਾਈਵਰ ਵੀਰਾਂ ਵਾਸਤੇ ਇਹ ਵੀਡੀਓ ਖਾਸ ਆ ਗਈ, ਠੀਕ ਹੈ।
ਹੂੰ, ਠੀਕ ਹੈ ਜੀ।
ਚਾਰ ਦਾ ਸੀਜ਼ਨ, ਠੀਕ ਹੈ, ਇਹ ਚਾਰ ਦੇ ਸੀਜ਼ਨ 'ਚ ਹੁਣ ਆਪਾਂ ਹੁੰਦਾਗਾ ਵੀ ਆਪਾਂ ਜਿਹੜਾ ਕਾਗਜ਼ ਹੈਗਾ ਕਿੱਥੋਂ ਖਰੀਦੀਏ, ਠੀਕ ਹੈ ਬਾਈ ਜੀ।
ਹੂੰ,
ਸਪੈਸ਼ਲ ਕਾਗਜ਼ ਤੇ ਵਧੀਆ ਕਾਗਜ਼। ਕਬੂਤ ਦੇ ਕੱਪੜੇ ਦੇ ਬਾਰੇ ਤਾਂ ਤੈਨੂੰ ਪਤਾ ਹੀ ਹੈਗਾ, ਪਾੜਦਾ ਨਹੀਂ ਹੈਗਾ ਜਿੰਨਾ ਮਰਜ਼ੀ ਜ਼ੋਰ ਲਾਈ ਚੱਲੀ।
ਕੱਪੜੇ ਦੀ ਹੈ। ਹਾਂ, ਠੀਕ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਆਹ ਵੀਡੀਓ ਉਹਨਾਂ ਵੀਰਾਂ ਵਾਸਤੇ ਖਾਸ ਹੈਗੀ, ਠੀਕ ਹੈ ਬਾਈ ਜੀ। ਚਾਹੇ ਦੀ ਲਾ ਲਈਏ ਆਪਾਂ ਟਰੱਕ ਡਰਾਈਵਰ ਲਾ ਲਈਏ, ਪਿਕਅਪ ਵਾਲੇ ਲਾ ਲਈਏ ਜਾਂ ਕੋਈ ਕਿਸਾਨ ਭਰਾ ਲਾ ਲਈਏ, ਠੀਕ ਹੈ ਬਾਈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਾਈ ਜੀ ਇਹੋ ਜਿਹੀਆਂ ਚੀਜ਼ਾਂ ਦਿਖਾਵਾਂਗੇ ਜੋ ਸਾਡੇ ਕੰਮ ਆਉਣਗੀਆਂ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਜੀ ਵੀਡੀਓ ਆਪਾਂ ਇੱਥੋਂ ਸਟਾਰਟ ਕਰ ਦਿਆਂਗੇ। ਦੇਖ ਸਕਦੇ ਹੋਗੇ ਇੱਥੇ ਤੁਹਾਨੂੰ ਬਾਈ ਜੀ ਜਿਹੜੇ ਆਪਾਂ ਆਮ ਘਰਾਂ ਦੇ ਵਿੱਚ ਕਹਿ ਲਈਏ ਪੱਲੀਆਂ ਹੁੰਦੀਆਂ ਨੇ ਬਾਈ ਜੀ, ਉਹਨਾਂ ਤੋਂ ਬਣਿਆ ਹੋਇਆ ਬਾਈ ਜੀ ਇਹ ਪੂਰਾ ਦਾ ਪੂਰਾ। ਤੇ ਮਿੱਤਰ ਇਹ ਚੀਜ਼ ਹੈ ਨਾ ਫੁੱਲ ਕੁਆਲਿਟੀ ਫੁੱਲ ਹੈ ਵੀ ਆ ਬਾਈ ਜੀ। ਜਿਵੇਂ ਆਪਾਂ ਕਹਿ ਲਈਏ ਬਾਈ ਜੀ ਘਰਾਂ ਦੇ ਵਿੱਚ ਆਪਾਂ ਜ਼ਰੂਰਤ ਪੈਂਦੀ ਹੈ ਇਹ ਚੀਜ਼ਾਂ ਦੀ, ਠੀਕ ਆ। ਇਹ ਯੂਜ਼ ਕਰ ਸਕਦੇ ਹੋ ਕਿ ਜਿਵੇਂ ਆਪਾਂ ਘਰਾਂ ਦੇ ਵਿੱਚ ਕਣਕ ਪਈ ਹੁੰਦੀ ਹੈ ਕਿ ਉੱਥੇ ਯੂਜ਼ ਕਰ ਸਕਦੇ ਹੋਗੇ। ਘਰਾਂ ਦੇ ਵਿੱਚ ਆਪਣੇ ਵੱਡੇ ਕਮਰੇ ਹੁੰਦੇ ਨੇਗੇ ਜਾਂ ਬਰਾਂਡੇ ਹੁੰਦੇ ਨੇਗੇ, ਤਾਂ ਉੱਥੇ ਬਾਈ ਜੀ ਇਹ ਤਰਪਾਲਾਂ ਯੂਜ਼ ਆਉਂਦੇ ਨੇਗੀਆਂ। ਤੇ ਅੱਗੇ ਹੈਗਾ ਬਾਈ ਜੀ ਇਹ ਭੂੰਗਾ ਦਾ ਕੱਪੜਾ। ਲੈ ਸਿਕੰਦਰਾ, ਇਹ ਤੇ ਨਿਗਾਹ ਮਰਵਾ ਦੇ। ਲੈ ਵੀ ਚੈੱਕ ਕਰ ਲਓ। ਕਈ ਵਾਰ ਜਦੋਂ ਆਪਾਂ ਭੁੰਗ ਭਰ ਲੈਂਦੇ, ਠੀਕ ਹੈ ਬਾਈ ਜੀ, ਰਾਹ 'ਚ ਖੜਾਉਣਾ ਹੁੰਦਾਗਾ ਤਾਂ ਉਹਦੇ ਉੱਪਰ ਬਾਈ ਜੀ ਇਹ ਕੰਮ ਦਿੰਦਾਗਾ। ਭੁੰਗਾ ਦਾ ਕੱਪੜਾ ਜੇ ਕਿਸੇ ਵੀਰ ਨੇ ਖਰੀਦਣਾਗਾ ਤਾਂ ਇਹਦਾ ਵੀ ਸਟਾਕ ਫੁੱਲ ਪਿਆਗਾ, ਦੇਖ ਸਕਦੇ ਹੋ ਕਿ ਇਹ ਆ ਗਿਆ ਬਾਈ ਜੀ ਟਰਾਲੀਆਂ ਵਾਸਤੇ ਕੱਪੜਾ। ਲਓ ਬਈ ਚੈੱਕ ਕਰ ਸਕਦੇ ਹੋ ਹੁਣ ਟਰਾਲੀਆਂ ਵਾਸਤੇ ਕੱਪੜਾ ਕਿਵੇਂ ਬਾਈ ਜੀ। ਜਦੋਂ ਆਪਣੇ ਬਾਈ ਜੀ ਟਰਾਲੀ ਦੇ ਬੈੱਡ ਲੱਗੇ ਹੁੰਦੇ ਨੇ, ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਂਦੀ ਹੈਗੀ। ਕਦੇ ਵੀ ਹੁੰਦਾਗਾ ਵੀ ਜਾਲੀ ਨਹੀਂ ਲੱਗੀ ਹੁੰਦੀ ਜਾਂ ਪੱਲੀਆਂ ਨਹੀਂ ਲੱਗੀਆਂ ਹੁੰਦੀਆਂ ਬਾਈ ਜੀ, ਤੁਸੀਂ ਇਹ ਬਾਈ ਜੀ ਆਸਾਨੀ ਦੇ ਨਾਲ ਮਿੱਤਰੋ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਦੇਖ ਸਕਦੇ ਹੋ ਇਹਦੇ ਪੱਟੀਆਂ ਲੱਗੀਆਂ ਹੋਈਆਂ ਨੇ ਚਾਰੇ ਪਾਸੇ, ਪੱਟੀਆਂ ਖੋਲੋ ਤੇ ਨਾਲ ਦੀ ਨਾਲ ਬੰਨੋ। ਇਹ ਤੋਂ ਬਾਅਦ ਚ ਜਦੋਂ ਤੁਸੀਂ ਯੂਜ਼ ਕਰ ਲਿਆ ਤਾਂ ਇਹਨੂੰ ਬੰਨ ਕੇ ਇਦਾਂ ਦੇ ਇਦਾਂ ਹੀ ਰੱਖ ਸਕਦੇ ਹੋ ਨਾ ਬਾਈ ਜੀ। ਗਾਰੰਟੀ ਫੁੱਲ ਆ, ਕੁਆਲਿਟੀ ਵੀ ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਬਾਈ।
ਜਾਣੀ ਕਿ ਸੌਖਾ ਹੋ ਗਿਆ ਬੱਬੂ ਕੰਮ, ਪੂਰਾ ਸੌਖਾ ਕੰਮ ਹੋ ਗਿਆ।
ਪੂਰਾ ਸੌਖਾ ਕੰਮ ਹੋ ਗਿਆ ਸਿਕੰਦਰ, ਕੁਆਲਿਟੀ ਵੀ ਦੇਖ ਪੂਰੀ, ਹਾਂ ਪੂਰੀ ਹੈਵੀ ਚ ਕੁਆਲਿਟੀ, ਮੋਟਾ ਕੱਪੜਾ ਗਾ।
ਕੁਆਲਿਟੀ ਵੀ ਪੂਰੀ ਹੈਵੀ ਚ ਹੈ ਤੇ ਮੋਟਾ ਕੱਪੜਾ ਹੈ।
ਆਮ ਆਪਾਂ ਇਹ ਵੀ ਭੂੰਗ ਵਾਲਾ ਕੱਪੜੇ ਕਹਿ ਸਕਦੇ ਹਾਂਗੇ।
ਹਾਂ
ਭੂੰਗ ਬਾਕੀ ਤੈਨੂੰ ਪਤਾ ਹੀ ਹੈਗਾ, ਭੂੰਗ ਦਾ ਸੇ ਕੱਪੜਾ ਪਾੜਦੇ ਨਹੀਂ ਹੈਗਾ, ਠੀਕ ਆ।
ਹਾਂ ਹਾਂ
ਬਾਕੀ ਇਧਰ ਸਟਾਕ ਤੇ ਨਿਗਾਹ ਮਰਵਾ ਦੇ ਸਿਕੰਦਰਾ।
ਹਾਂ, ਇੱਧਰ ਨਿਗਾਹ ਮਰਵਾ ਦਿੰਦੇ ਆ।
ਲਓ ਮਿੱਤਰੋ ਆਹ ਚੈੱਕ ਕਰੋ। ਲੈ ਵੀ ਮਿੱਤਰੋ ਇਹ ਆ ਗਿਆ ਬਾਈ ਜੀ ਗ੍ਰੀਨ ਕੱਪੜਾ, ਠੀਕ ਹੈ।
ਗ੍ਰੀਨ ਕੱਪੜਾ ਇੱਕ ਜਿਵੇਂ ਆਪਾਂ 12 ਦੇ ਮੂਹਰੇ ਲਾਉਣੇ ਆ।
ਹਾਂ ਘਰਾਂ ਦੇ ਵਿੱਚ 12 ਦੇ ਮੂਹਰੇ ਲਾਉਣੇ ਆ, ਘਰਾਂ 'ਚ ਲਾਉਣੇ ਆਗੇ ਆਪਾਂ, ਠੀਕ ਆ।
ਹਾਂ,
ਉੱਥੇ ਧੁੱਪ ਦੇ ਆਪਣੇ ਥੋੜੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਠੀਕ ਆ।
ਧੁੱਪ, ਹਾਂ, ਪ੍ਰੋਬਲਮ ਆਉਂਦੀ ਆ ਉੱਥੇ, ਇਹ ਵਧੀਆ।
ਪਸ਼ੂਆਂ ਲਈ ਵੀ ਯੂਜ਼ ਕਰ ਸਕਦੇ ਹੈਗੇ ਇਹਨੂੰ, ਠੀਕ ਆ।
ਠੀਕ ਹੈ, ਠੀਕ ਹੈ।
ਆ ਗਿਆ ਮੱਛਰਦਾਨੀ, ਅੱਗੇ ਤੈਨੂੰ ਪਤਾ ਬਈ ਹੁਣ ਮੱਛਰ ਦਾ ਸੀਜ਼ਨ ਹੈਗਾ, ਠੀਕ ਆ।
ਹਾਂ
ਹੁਣ ਮੱਛਰ ਤੈਨੂੰ ਪਤਾ ਮੱਝਾਂ ਨੂੰ ਖਾਊਗਾ, ਠੀਕ ਆ।
ਹਾਂ,
ਹੁਣ ਬਈ ਕਿੰਨੀ ਮਰਜ਼ੀ ਤੁਸੀਂ ਮੱਛਰਦਾਨੀ ਹੈਵੀ ਕੁਆਲਿਟੀ 'ਚ ਲੈ ਸਕਦੇ ਹੋਗੇ। ਲੈ ਸਿਕੰਦਰ ਨਿਗਾਹ ਮਰਵਾ ਦੇ, ਲੈ ਵੀ ਚੈੱਕ ਕਰ ਲਓ, ਪੂਰੀ ਵਧੀਆ ਕੁਆਲਿਟੀ 'ਚ ਮੱਛਰਦਾਨੀ ਹੈਗੀ।
ਠੀਕ ਹੈ। ਇਹ ਵੀ ਕੁਆਲਿਟੀ 'ਚ ਹੈ। ਹੂੰ,
ਰੰਗ ਤੁਹਾਨੂੰ ਇੱਕ ਤੋਂ ਇੱਕ ਚੱਕਵਾਂ ਰੰਗ ਮਿਲ ਜੂਗਾ, ਠੀਕ ਆ।
ਠੀਕ ਹੈ ਜੀ,
ਤੇ ਜੇ ਆਪਾਂ ਆਮ ਕਹ ਲਈਏ ਯੂਜ਼ ਕਰਨੀ ਹੈਗੀ ਘਰਾਂ ਦੇ ਵਿੱਚ, ਆ ਗਈ ਲੈ ਪਹਿਲਾਂ ਪੈਕਿੰਗ ਹੀ ਦੇਖ ਸਿਕੰਦਰਾ।
ਠੀਕ ਹੈ। ਠੀਕ ਹੈ ਜੀ, ਇਹ ਡਬਲ ਬੈੱਡ ਵਾਲੀ ਹੋਣੀ ਹੈ ਇਹ।
ਹਾਂ, ਡਬਲ ਬੈੱਡ ਵਾਲੀ ਆ ਗਈ ਇਹ, ਲੈ ਵੀ, ਠੀਕ ਹੈ।
ਠੀਕ ਹੈ। ਤੇ
ਤੇ ਅੱਗੇ ਆ ਗਿਆ, ਹੁਣ ਆਪਾਂ ਆਹ ਇਹਦੀ ਗੱਲਬਾਤ ਕਰਦੇ ਹਾਂ। ਹੁਣ ਆ ਰਿਹਾਗਾ ਅਚਾਰ ਦਾ ਸੀਜ਼ਨ, ਠੀਕ ਹੈ।
ਠੀਕ ਹੈ ਜੀ।
ਇਹ ਅਚਾਰ ਦੇ ਸੀਜ਼ਨ 'ਚ ਹੁਣ ਆਪਾਂ ਹੁੰਦਾਗਾ ਵੀ ਆਪਾਂ ਜਿਹੜਾ ਕਾਗਜ਼ ਹੈਗਾ ਕਿੱਥੋਂ ਖਰੀਦੀਏ, ਠੀਕ ਹੈ ਬਾਈ ਜੀ। ਸਪੈਸ਼ਲ ਕਾਗਜ਼ ਤੇ ਵਧੀਆ ਕਾਗਜ਼, ਤਾਂ ਬਾਈ ਤੁਹਾਨੂੰ ਇੱਥੋਂ ਸਪੈਸ਼ਲ ਤੇ ਵਧੀਆ ਕਾਗਜ਼ ਮਿਲੂਗਾ।
ਠੀਕ ਹੈ,
ਦੇਖ ਸਕਦੇ ਹੋ ਇਹਦਾ ਵੀ ਸਟਾਕ ਫੁੱਲ ਹੈਗਾ, ਠੀਕ ਹੈ।
ਠੀਕ ਹੈ ਜੀ।
ਅੱਗੇ ਆ ਗਿਆ ਇਹ ਮਸ਼ੀਨਾਂ ਦਾ ਕੱਪੜਾ, ਹਾਂ ਕਵਰ ਲਾ ਲਈ ਆਪਾਂ ਜਿਵੇਂ ਆਪਾਂ ਕਹੀਏ।
ਜਿਹੜੀਆਂ ਕਿਰਪਾਨਾਂ ਨੇ ਆਪਣੀਆਂ, ਕਵਰ ਲਾ ਲਈਏ ਕਿਰਪਾਨ ਨੂੰ ਢੱਕਣ ਵਾਸਤੇ।
ਹਾਂ ਲੈ ਦੇਖ ਸਕਦਾ ਗਾ ਸਿਕੰਦਰ, ਇਹ ਵੀ ਪੂਰਾ ਹੈਵੀ ਚ ਹੈਗਾ, ਕੁਆਲਿਟੀ ਚੈੱਕ ਕਰ ਸਕਦਾਗਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਲੈ ਚੈੱਕ ਕਰ ਕੁਆਲਿਟੀ, ਠੀਕ ਹੈ।
ਆਹ ਚੈੱਕ ਕਰ ਸਕਦੇ ਹੋ ਤੁਸੀਂ।
ਇੱਥੋਂ ਇੱਕ ਤੋਂ ਇੱਕ ਕੁਆਲਿਟੀ ਵਾਲਾ ਹਰੇਕ ਚੀਜ਼ ਦਾ ਕਵਰ ਮਿਲ ਜੂਗਾ।
ਇਹ ਬੱਬੂ ਆਏ ਹੋ ਗਿਆ ਹੁਣ, ਜਿਵੇਂ ਮਸ਼ੀਨਾਂ ਕਿਰਪਾਨਾਂ ਵਾਲੇ ਮਿਹਨਤ ਕਰਕੇ ਧੋ ਕੇ ਸਮਾਰ ਕੇ ਖੜਾਉਂਦੇ ਨੇ, ਅੰਦਰ ਲਾਉਂਦੇ ਨੇ, ਗਰਦਾ ਪੈਂਦਾ ਹੈ।
ਅੰਦਰ ਲਾਉਂਦੇ ਨੇਗੇ, ਗਰਦਾ ਤੈਨੂੰ ਪਤਾ ਪਈ ਜਾਂਦਾਗਾ,
ਉਹ ਹੁਣ ਗਰਦੇ ਵਾਲਾ ਕੰਮ ਚੱਕਿਆ ਗਿਆ।
ਚੱਕਿਆ ਹੈਗਾ ਕੰਮ ਸਿੱਧਾ, ਠੀਕ ਆ।
ਹਾਂ,
ਤੇ ਇਹ ਤਰਪਾਲਾਂ ਦੇਖ ਸਕਦਾਗਾ ਹੁਣ ਜਿਵੇਂ ਕਹਲੇ ਟਰੱਕ ਵਾਲੀਆਂ ਗਈਆਂ, ਕੰਬਾਈਨਾਂ ਵਾਲੀਆਂ ਆ ਗਈਆਂ, ਟਰੈਕਟਰਾਂ ਵਾਸਤੇ ਆ ਗਈਆਂ, ਟਰਾਲੀਆਂ ਵਾਸਤੇ ਆ ਗਈਆਂ, ਠੀਕ ਆ।
ਇਹ ਟਰੱਕ ਵਾਲੀਆਂ ਆ ਗਈਆਂ। ਹਾਂ,
ਹਰੇਕ ਤਰਪਾਲ ਮਿਲ ਜੂਗੀ ਤੁਹਾਨੂੰ, ਠੀਕ ਆ।
ਹਰੇਕ ਤਰਪਾਲ ਮਿਲ ਜੂ
ਠੀਕ ਆ, ਆਹ ਦੇਖ ਸਕਦਾ 20 ਗੁਣਾ 4 ਦੀ ਘੋੜੇ ਟਰਾਲਿਆਂ ਵਾਸਤੇ, ਠੀਕ ਆ।
ਕੋਲੇ ਟਰਾਲਿਆਂ ਵਾਸਤੇ।
ਆਹ ਦੇਖੋ ਮਿੱਤਰੋ, ਤੁਹਾਨੂੰ ਅੱਗੇ ਪਹਿਲਾਂ ਤਾਂ ਭੂੰਗ ਵਾਲਾ ਕੱਪੜਾ ਦਿਖਾਇਆ ਸੀ ਆਪਾਂ, ਹੈ ਤਾਂ ਇਹ ਵੀ ਭੂੰਗ ਵਾਲਾ ਕੱਪੜਾ ਗਾ।
ਕੀ ਹੈ ਬੱਬੂ ਇਹ? ਇਹ ਕੀ ਹੈ? ਹਾਂ
ਇੱਕ ਖਾਸੀਅਤ ਇਹਦੇ ਵਿੱਚ ਹੋਰ ਆ ਗਈ, ਇਹਦਾ ਵੀ ਕੁੱਪ ਬਣ ਜਾਂਦਾ ਗਾ,
ਹਾਂ, ਕੁੱਪ ਬਣ ਜਾਂਦਾ ਇਹਦਾ,
ਬਣਿਆ ਬਣਾਇਆ ਕੁੱਪ ਹੀ ਆ।
ਬਣਿਆ ਬਣਾਇਆ।
ਹਾਂ, ਮਤਲਬ ਇਹਦੇ ਉੱਤੇ ਹਰੇਕ ਤੇ ਲਿਖਿਆ ਹੋਇਆ ਹੈਗਾ, ਜਿਵੇਂ ਆਪਾਂ ਕਹਿ ਲਈਏ 50 ਗੁਣਾ 10, ਘੱਟੋ ਘੱਟ ਲਾ ਕੇ ਚੱਲ ਆਪਾਂ 14 ਤੋਂ ਪਲੱਸ ਪਲੱਸ ਟਰਾਲੀਆਂ ਪਾ ਜਾਂਦੀਆਂ ਨੇ, ਬਾਕੀ ਬੰਦੇ ਤੇ ਡਿਪੈਂਡ ਹੈਗਾ।
ਠੀਕ ਹੈ,
ਲੱਤ ਅੜਨ ਵਾਲੇ ਜਿਵੇਂ ਆਪਾਂ ਕਹਿ ਲਈਏ ਜੇ ਵੱਧ ਹੋਣ ਤਾਂ ਇਹਦੇ ਵਿੱਚ ਇਹ ਆ ਗਿਆ ਬਾਈ ਜੀ, ਠੀਕ ਆ।
ਠੀਕ ਹੈ, ਹਾਂਜੀ,
ਇੱਧਰ ਇਹ ਆ ਗਿਆ, ਦੇਖ ਸਕਦਾ ਗਾ ਹਰੇਕ 'ਚ 50 ਗੁਣਾ 9.5 ਆ ਗਿਆ, 40 ਗੁਣਾ 10 ਆ ਗਿਆ, ਠੀਕ ਆ।
ਹਾਂ,
ਹਰੇਕ ਵਿੱਚ ਕੁਆਲਿਟੀ ਇੱਕ ਤੋਂ ਇੱਕ ਚੰਗੀ ਆ ਗਈ।
ਠੀਕ ਹੈ।
ਅੱਗੇ ਆ ਗਈਆਂ ਇਹ ਪੱਲੀਆਂ।
ਇਹ ਪੱਲੀਆਂ ਆ ਗਈਆਂ
ਹਾਂ, ਆਮ ਆਪਾਂ ਘਰਾਂ ਦੇ ਵਿੱਚ ਪੱਲੀਆਂ ਬਣਾਉਂਦੇ ਹੁੰਦੇ ਹੈਗੇ ਆ, ਪੱਲੀਆਂ ਦੀਆਂ।
ਬੋਰੀਆਂ ਦੀਆਂ। ਹਾਂ, ਠੀਕ ਹੈ।
ਹਾਂ, ਉਹ 'ਚ ਸਿਉਣਾ ਉਧੜ ਜਾਂਦੀ ਨੇ ਕਈ ਵਾਰ, ਜਦੋਂ ਆਪਾਂ ਪੰਡ ਸਿਰ ਤੇ ਧਰੀ ਹੁੰਦੀ ਹੈ ਕਿ ਵਿੱਚ ਦੀ ਨਿਕਲ ਜਾਂਦਾ ਸਿਰ, ਠੀਕ ਆ।
ਹੂੰ ਹੂੰ ਹੂੰ
ਨੌ ਆਪਣੇ ਸਿੱਲੇ ਜਾਂਦੇ ਨੇ ਕੋਈ ਗੁੱਠ, ਠੀਕ ਆ।
ਠੀਕ ਹੈ।
ਇਹਦੇ ਨਾਲ ਇਹ ਕੁਆਲਿਟੀ ਦੇਖ ਸਿਕੰਦਰਾ ਪਹਿਲਾਂ, ਬਾਕੀ ਤੈਨੂੰ ਭੂੰਗ ਦੇ ਕੱਪੜੇ ਬਾਰੇ ਤਾਂ ਪਤਾ ਹੈਗਾ ਹੀ ਹੈਗਾ।
ਕੁਆਲਿਟੀ ਬਹੁਤ ਵਧੀਆ ਕੱਪੜੇ ਦੀ ਹੈ, ਕੱਪੜੇ ਦੀ ਹੈ।
ਹਾਂ, ਭੂੰਗ ਦੇ ਕੱਪੜੇ ਦੇ ਬਾਰੇ ਤਾਂ ਤੈਨੂੰ ਪਤਾ ਹੀ ਹੈਗਾ, ਪਾੜਦਾ ਨਹੀਂ ਹੈਗਾ ਜਿੰਨਾ ਮਰਜ਼ੀ ਜ਼ੋਰ ਲਾਈ ਚੱਲੀ।
ਹਾਂ, ਠੀਕ ਹੈ ਜੀ।
ਇੱਕ ਚੀਜ਼ ਦੀ ਹੋਰ ਕੁਆਲਿਟੀ ਦਿਖਾਉਣਾ, ਇਹ ਤੋਂ ਮਤਲਬ ਕਹਿ ਲਈਏ ਆਪਾਂ ਟੋਚਨ, ਆਹ ਦੇਖ ਰਿਪਟ ਰੁਪਟ ਦੇਖ ਸਿਕੰਦਰਾ, ਦੋਨੇ ਪਾਸੇ ਹੈਵੀ ਲਾਏ ਹੋਏ ਨੇਗੇ ਤੇ ਵਿੱਚ ਖੋਬਵੇਂ ਲਾਏ ਹੋਏ ਨੇਗੇ, ਉੱਪਰ ਵਾਲੇ ਰਿਪਟ ਨਹੀਂ ਲਾਏ ਹੋਏ ਹੈਗੇ।
ਟੋਚਨ, ਠੀਕ ਹੈ। ਹਾਂ, ਠੀਕ ਹੈ,
ਲੈ ਚੈੱਕ ਕਰ ਲਾ, ਦੋਨੇ ਪਾਸੇ ਹੈਵੀ ਰਿਪਟ ਲੱਗੇ ਹੋਏ ਨੇਗੇ। ਇਹਦੇ ਵਿੱਚ ਹਰੇਕ ਅਲੱਗ-ਅਲੱਗ ਪ੍ਰਕਾਰ ਦੇ ਟੋਚਨ ਮਿਲ ਜਾਣਗੇ, ਜਿਵੇਂ ਆਪਾਂ ਕਹਿ ਲਈਏ ਨਾ।
ਠੀਕ ਹੈ। ਜਿਵੇਂ ਟੋਚਣਾ ਆਪਾਂ ਪਾਸ ਕੱਢਣੀ ਹੈ ਕੋਈ ਚੀਜ਼ ਗੁੜੀ ਹੋਈ, ਉਹ ਕੱਢ ਸਕਦੇ ਆ ਹਨਾ।
ਹਾਂ ਹਾਂ, ਜਾਂ ਕਈ ਵਾਰ ਹੁੰਦਾ ਨਾ ਆਪਾਂ ਟਰਾਂਸਪੋਰਟ ਵਾਲੀਆਂ ਚੀਜ਼ਾਂ ਆਉਂਦੀਆਂ ਹੁੰਦੀਆਂ ਨੇ ਨਾ, ਉਹ ਜੇ ਆਪਾਂ ਉਹਦੇ ਨਾਲ ਲਾਉਣੇ ਹੁੰਦੇ ਹੈਗੇ ਹਾਈਡਰੇ ਨਾਲ, ਹਾਂ ਉਹਦੇ ਨਾਲ ਬਸ ਆਹ ਆਪਾਂ ਦੇਖੀ ਹੁੰਦਾ ਗਾ ਨਾ, ਉਹਦੇ ਵਾਸਤੇ ਇਹ ਆ ਗਿਆ ਹੈਵੀ ਆ ਗਏ, ਇਹ ਘੱਟ ਪਤਲੀ ਆ ਗਈ ਜਿਵੇਂ ਆਪਾਂ ਕਹ ਲਈਏ ਨਾ, ਠੀਕ ਆ।
ਹਾਂ, ਹੈਡਰੇ ਨਾਲ। ਹਾਂ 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 ਹਾਂ
ਇੱਧਰ ਨਿਗਾਹ ਮਰਵਾ ਦੇ, ਸਟਾਕ ਤਾਂ ਹਰੇਕ ਚੀਜ਼ ਦਾ ਪਿਆ ਗਾ।
ਹਾਂ ਹਾਂ, ਰੱਸੀਆਂ ਦਿਖਾਓ ਕਰਾ।
ਹੁਣ ਤੁਹਾਨੂੰ ਰੱਸੀਆਂ ਦਿਖਾਉਣਾਗਾ, ਲੈ ਆ ਗਿਆ, ਚਾਹੇ ਤੇ ਦੌਣਾ ਵਾਸਤੇ ਕਹਿ ਲਈਏ, ਠੀਕ ਆ, ਚਾਹੇ ਕੁੱਪ ਵਾਸਤੇ ਕਹਿ ਲਈਏ, ਜਾਂ ਆਪਾਂ ਟਰਾਲੀ ਤੇ ਬਰਤਨ ਨੂੰ ਕਹਿ ਲਈਏ, ਹਰੇਕ ਪ੍ਰਕਾਰ ਦੀ ਰੱਸੀ ਆ ਗਈ।
ਹਾਂ, ਹੂੰ, ਹਾਂ,
ਆਹ ਦੇਖ, ਚੈੱਕ ਕਰ, ਇਹ ਬੈਂਤ ਆ ਗਿਆ।
ਇਹ ਬੈਂਤ ਆ ਗਿਆ। ਠੀਕ ਹੈ।
ਮੰਜਾ ਵੀ ਬੁਣ ਸਕਦੇ ਇਹਦੇ ਨਾਲ, ਦੌਣ ਵੀ ਪਾ ਸਕਦੇ ਆਂਗੇ, ਠੀਕ ਹੈ।
ਹਾਂ, ਠੀਕ ਹੈ,
ਮਤਲਬ ਇਹਦੀ ਤਾਂ ਉਹ ਗੱਲ ਆ ਗਈ, ਠੀਕ ਹੈ, ਜੱਟ ਦੀ ਯਾਰੀ ਤੂਤ ਦਾ ਮੋਸਾ ਕਦੇ ਨਾ ਵਿਚਾਲੋਂ ਟੁੱਟਦੇ।
ਠੀਕ ਹੈ।
ਕੁਤਰ ਤਾਂ ਦਿੱਤਾ ਗੱਲ ਵੱਖਰੀ ਆ, ਪਰ ਉਹ ਨਹੀਂ ਟੁੱਟੂਗਾ, ਟੁੱਟਦਾ ਨਹੀਂ ਹੈਗਾ।
ਹਾਂ, ਟੁੱਟਦਾ ਨਹੀਂ।
ਵੱਢ ਲਿਆ ਤਾਂ ਵੱਢ ਲਿਆ, ਠੀਕ ਹੈ।
ਠੀਕ ਹੈ, ਵੱਢ ਲਿਆ ਤਾਂ ਵੱਢ ਲਿਆ।
ਹਾਂ, ਇੱਧਰ ਤੁਹਾਨੂੰ ਦਿਖਾਉਣਾ ਤੈਨੂੰ ਮੈਂ, ਤਰਪਾਲਾਂ ਆ ਗਿਆ, ਵਾਟਰਪ੍ਰੂਫ ਤਰਪਾਲਾਂ ਇਹ ਵੀ।
ਠੀਕ, ਵਾਟਰ ਪ੍ਰੂਫ।
ਹਾਂ, ਵਾਟਰਪ੍ਰੂਫ ਤਰਪਾਲਾਂ ਆ ਗਈਆਂ, ਠੀਕ ਆ।
ਠੀਕ ਹੈ।
ਇਹ ਦੇਖ, ਇਹ ਸਿੰਗਲ ਵਾਲੀਆਂ ਗਿਆ, ਠੀਕ ਆ।
ਹਾਂ,
ਇਹ ਮਤਲਬ ਥੋੜੀ ਡਾਊਨ ਕੁਆਲਿਟੀ 'ਚ ਆ ਗਿਆ, ਇਹ ਤੋਂ ਉੱਪਰ ਵਾਲੀ ਕੁਆਲਿਟੀ 'ਚ ਆ ਗਿਆ, ਦੋਨੇ ਪਾਸੇ ਵਾਲੀਆਂ।
ਠੀਕ ਹੈ,
ਇਹ ਵੀ ਵਾਟਰਪ੍ਰੂਫ 'ਚ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਇੱਧਰ ਨਿਗਾਹ ਮਰਵਾ ਦੇ, ਇਹ ਮੱਛਰਦਾਨੀਆਂ ਪਈਆਂ ਆ। ਆਪਾਂ ਹਰੇ ਜਾਲੀਆਂ ਕਹਿੰਦੇ ਨੇ ਆਪਾਂ, ਜਾਂ ਆਪਾਂ ਕਹਿੰਦੇ ਨੇ ਤਰਪਾਲ।
ਹਾਂ ਹਾਂ
ਕਦੇ ਵੀ ਘਰੇ ਧੁੱਪ ਜ਼ਿਆਦਾ ਹੁੰਦੀ ਹੈਗੀ, ਠੀਕ ਆ, ਸਾਂਝ ਕਰਨ ਵਾਸਤੇ ਮੱਝਾਂ ਪਸ਼ੂਆਂ ਨੂੰ ਹਰੇਕ ਵਾਸਤੇ ਇਹ ਵੀ ਵਧੀਆ ਹੈਗੀ।
ਹਾਂ,
ਬਾਕੀ ਇੱਧਰ ਸਟਾਕ ਪੂਰਾ ਫੁੱਲ ਹੈਗਾ, ਬੱਦਰੀਆਂ ਆ ਗਈਆਂ।
ਠੀਕ ਹੈ ਜੀ।
ਆ ਦਿਖਾਏ ਸੀ ਤੁਹਾਨੂੰ, ਆ ਦੇ ਸਿਕੰਦਰਾ ਦੇਖ, ਆ ਗਿਆ ਬੈਲਟ ਆ ਗਿਆ।
ਹੂੰ,
ਇਹ ਬੈਲਟਾਂ ਦੀ ਜ਼ਿਆਦਾਤਰ ਤੈਨੂੰ ਮੈਂ ਜਿਵੇਂ ਸਟਾਰਟਿੰਗ 'ਚ ਆਖਿਆ ਸੀਗਾ ਵੀ ਠੀਕ ਹੈ, ਡਰਾਈਵਰ ਵੀਰਾਂ ਵਾਸਤੇ ਇਹ ਵੀਡੀਓ ਖਾਸ ਆ ਗਈ, ਠੀਕ ਹੈ।
ਠੀਕ ਹੈ। ਹੂੰ ਹੂੰ,
ਟਰਾਂਸਪੋਰਟ ਵਾਸਤੇ ਤੈਨੂੰ ਪਤਾ ਚੀਜ਼ਾਂ ਅੱਜ ਕੱਲ੍ਹ ਵਾਧੂ ਜਾਂਦੀਆਂ ਨੇਗੀਆਂ।
ਠੀਕ ਹੈ ਜੀ।
ਆਲੂ ਲਾ ਲਾ, ਗੰਢੇ ਲਾ ਲਾ, ਕਣਕ ਲਾ ਲਾ, ਝੋਨਾ ਲਾ ਲਾ, ਚੌਲ ਲਾ, ਸੇਫਟੀ ਬੈਲਟ ਆ ਗਈ।
ਇਹ ਸੇਫਟੀ ਬੈਲਟ ਆ ਗਈ, ਲੋਕ ਬੈਲਟ, ਲੋਕ ਬੈਲਟ ਕਹਿ ਦਿੰਦੇ ਆ ਜਿਹਨੂੰ।
ਹਾਂ, ਇਹ ਲੌਕ ਬੈਲਟ ਆ ਗਈ, ਲੈ ਚੈੱਕ ਕਰ ਲਾ, ਹਰੇਕ ਕੁਆਲਿਟੀ 'ਚ ਨੇਗੀਆਂ।
ਹੂੰ, ਠੀਕ ਹੈ ਜੀ,
ਲੈ ਉੱਪਰ ਇਹ ਆ ਗਿਆ ਕੱਲੀਆਂ ਬੈਲਟਾਂ, ਠੀਕ ਹੈ।
ਠੀਕ ਹੈ ਜੀ,
ਬਾਕੀ ਤੁਹਾਨੂੰ ਲੋਕੇਸ਼ਨ ਨੋਟ ਕਰਵਾ ਦਿੰਦੇ ਬਈ ਆਉਣਾ ਕਿੱਥੇ ਹੈਗਾ। ਇਹ ਵੱਡੇ ਕੁੱਪ ਆ ਗਏ ਹੈ ਵਿੱਚ, ਮਤਲਬ ਕਹਿ ਲਈਏ ਆਪਾਂ 25 ਤੋਂ ਪਲੱਸ ਟਰਾਲੀਆਂ ਪਾਉਣੀਆਂ ਹੋਣ, ਠੀਕ ਹੈ, ਉਹ ਆਪਾਂ 13 14 ਵਾਲੇ ਦਿਖਾਏ ਸੀਗੇ, ਇਹ 25 ਤੋਂ ਪਲੱਸ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਤੁਹਾਨੂੰ ਲੋਕੇਸ਼ਨ ਨੋਟ ਕਰਵਾ ਦਿੰਦੇ ਬਈ ਆਉਣਾ ਕਿੱਥੇ ਆ। ਤਰਕਸ਼ੀਲ ਚੌਂਕ ਨੇੜੇ ਆਪਣੇ ਟਰੈਕਟਰਾਂ ਦੀ ਛੋਟੀ ਮੰਡੀ, ਠੀਕ ਹੈ ਬਾਈ ਜੀ। Punjab Dhulla store ਤੇ ਬਾਈ ਜੀ ਦੁਕਾਨ ਹੈਗੀ। ਸਕਰੀਨ ਟਰਾਂਸਫਾਰਮਾ ਕੱਸੀ ਦੇ ਉੱਪਰ ਆ ਮੇਨ ਤੇ, ਇਹ ਸਕਰੀਨ ਤੇ ਨੰਬਰ ਆ ਬਾਈ ਜੀ, ਸੰਪਰਕ ਕਰ ਲਿਓ।
ਸਾਹਮਣੇ ਟਰਾਂਸਫਾਰਮ ਹੈ ਕੱਸੀ ਦੇ ਉੱਪਰ। ਠੀਕ ਹੈ।
ਧੰਨਵਾਦ, ਸਤਿ ਸ਼੍ਰੀ ਅਕਾਲ।